ਹਾਂਜੀ, ਨਮਸਕਾਰ ਜੀ, ਨਮਸਕਾਰ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ। ਸਾਡਾ ਇਹ ਚੈਨਲ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਤੁਹਾਡਾ ਆਪਣਾ ਪੱਤਰਕਾਰ ਸੰਜੀਵ ਰਾਣਾ। ਸੋ ਦੋਸਤੋ, ਅੱਜ ਤੁਹਾਨੂੰ ਦਿਖਾਣੇ ਆ ਜੀ ਕੁਦਰਤ ਦਾ ਉਹ ਨਜ਼ਾਰਾ ਜੋ ਕਿ ਕਿਸੇ ਕਿਸੇ ਪਿੰਡ ਵਿੱਚ ਹੀ ਦੇਖਣ ਨੂੰ ਮਿਲਦਾ ਹੈ, ਉਹ ਵੀ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ। ਪੁਰਾਤਨ ਜਿਹੜੇ ਆਪਣੇ ਬੂਟੇ ਹੈ, ਜਿਨ੍ਹਾਂ ਨੂੰ ਆਪਾਂ ਕਹਿੰਦੇ ਆ, ਉਹ ਕਿਤੇ ਕਿਤੇ ਦੇਖਣ ਨੂੰ ਮਿਲਦੇ ਆ। ਤੇ ਅੱਜ ਖੜ੍ਹੇ ਹਾਂ ਅਸੀਂ ਪਿੰਡ ਹਰਮਾ ਦੇ ਵਿੱਚ। ਆਓ ਤੁਹਾਨੂੰ ਦਿਖਾਣੇ ਆ ਇੱਕ ਇਹੋ ਜਿਹਾ ਫਲਦਾਰ ਬੂਟਾ, ਜਿਹਨੂੰ ਖਾਣ ਦੇ ਨਾਲ ਅਨੇਕਾਂ ਬਿਮਾਰੀਆਂ ਵੀ ਦੂਰ ਹੁੰਦੀਆਂ ਨੇ ਤੇ ਆਪਣਾ ਠੰਡੀ ਛਾਂ। ਤੇ ਇਹ ਬੂਟੇ ਦਾ ਨਾਂ ਆਪਾਂ ਨਹੀਂ ਦੱਸਣਾ ਤੁਹਾਨੂੰ, ਤੁਸੀਂ ਕਮੈਂਟਾਂ ਦੇ ਵਿੱਚ ਇਹਦਾ ਨਾਂ ਦੱਸਣਾ ਵੀ ਇਹਦਾ ਨਾਂ ਕੀ ਹੈ। ਤੇ ਆਜੋ ਦਰਸ਼ਨ ਕਰਾਣੇ ਆ ਇਸ ਬੂਟੇ ਦੇ, ਤੇ ਜੁੜੇ ਰਹੋ ਸਾਡੇ ਨਾਲ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਇਸ ਚੈਨਲ ਨੂੰ ਫੋਲੋ ਜ਼ਰੂਰ ਕਰਨਾ, ਕਿਉਂਕਿ ਅਸੀਂ ਜਿਹੜੀ ਵੀ ਨਵੀਂ ਵੀਡੀਓ ਬਣਾਉਂਦੇ ਆ ਤੇ ਉਹ ਤੁਹਾਡੇ ਤੱਕ ਪਹੁੰਚ ਸਕੇ, ਇਸ ਲਈ ਇਹ ਚੈਨਲ ਨੂੰ ਫੋਲੋ ਕਰਨਾ ਬਹੁਤ ਜ਼ਰੂਰੀ ਹੈ। ਤੇ ਇੱਕ ਵਾਰੀ ਫੇਰ ਬੇਨਤੀ ਕਰਦਾ ਕਿ ਇਸ ਵੀਡੀਓ ਨੂੰ ਵੱਧ ਤੇ ਵੱਧ ਸ਼ੇਅਰ ਅਤੇ ਲਾਈਕ ਅਤੇ ਚੈਨਲ ਨੂੰ ਫੋਲੋ ਜ਼ਰੂਰ ਕਰਨਾ। ਆਓ ਦਿਖਾਉਂਦੇ ਹਾਂ ਤੁਹਾਨੂੰ ਲਾਈਵ ਤਸਵੀਰਾਂ। ਆ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸ਼ਾਨਦਾਰ ਬੂਟਾ, ਬਹੁਤ ਹੀ ਗੂੜ੍ਹੀ ਛਾਂ। ਇਹ ਬੂਟੇ ਨੂੰ ਤੁਸੀਂ ਪਛਾਣ ਕੇ ਇਸ ਫਲ ਦਾ ਨਾਂ ਤੇ ਇਸ ਬੂਟੇ ਦਾ ਨਾਂ, ਆਹ ਜ਼ੂਮ ਕਰਕੇ ਤੁਹਾਨੂੰ ਦਿਖਾ ਰਿਹਾ। ਫਲ ਦੇਖੋ, ਇਹ ਅੰਗੂਰਾਂ ਦੇ ਗੁੱਛਿਆਂ ਦੇ ਵਾਂਗ ਦੇਖੋ ਕਿੱਦਾਂ ਲਟਕ ਰਹੇ ਹੈ। ਆਹ ਦੇਖੋ ਤੁਸੀਂ। ਇਸ ਬੂਟੇ ਦਾ ਨਾਂ ਤੁਸੀਂ ਜ਼ਰੂਰ ਦੱਸਣਾ। ਦੂਰ ਤੇ ਤੁਹਾਨੂੰ ਇਸ ਬੂਟੇ ਦਾ ਆਪਾਂ ਦਿਖਾਉਂਦੇ ਹਾਂ ਵੀ ਕਿੱਦਾਂ ਦਾ ਲੱਗਦਾ ਹੈ। ਆਹ ਦੇਖੋ ਦੋਸਤੋ, ਇਹ ਬੂਟਾ ਹੈ ਜੀ ਪਿੰਡ ਹਰਮਾ ਦੇ ਸਰਕਾਰੀ ਸਕੂਲ ਦੇ ਕੋਲ ਜਿਹੜਾ ਤਲਾਬ ਹੈ, ਟੋਭਾ ਜਿਹਨੂੰ ਕਹਿੰਦੇ ਆ, ਉਹਦੇ ਕੋਲ ਇਹ ਬੂਟਾ ਹੈ। ਸੋ ਇੱਕ ਵਾਰੀ ਫੇਰ ਆਪਾਂ ਇਹਦੇ ਫਲ ਤੁਹਾਨੂੰ ਦਿਖਾਣੇ ਆ ਤੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਤੁਸੀਂ ਦੱਸਣਾ ਇਹ ਬੂਟੇ ਦਾ ਨਾਮ ਕੀ ਹੈ, ਕਿਉਂਕਿ ਕਿਸੇ ਕਿਸੇ ਪਿੰਡ ਦੇ ਵਿੱਚ ਹੀ ਇਹ ਜਿਹੜਾ ਬੂਟਾ ਹੈ ਦੇਖਣ ਨੂੰ ਮਿਲਦਾ ਹੈ ਤੇ ਇਹਦਾ ਫਲ ਜੋ ਹੈ ਨਾ, ਅਨੇਕਾਂ ਬਿਮਾਰੀਆਂ ਨੂੰ ਦੂਰ ਕਰਦਾ ਹੈ ਜੀ। ਜੇ ਕਿਸੇ ਨੂੰ ਨਹੀਂ ਪਤਾ ਤੇ ਬਜ਼ੁਰਗਾਂ ਤੋਂ, ਪੁਰਾਣੇ ਬਜ਼ੁਰਗ ਜਿਹੜੇ ਆਪਣੇ, ਉਹਨਾਂ ਤੋਂ ਪੁੱਛ ਸਕਦੇ ਹੋ। ਆਹ ਦੇਖੋ, ਫਲ ਦੇਖੋ ਤੁਸੀਂ, ਕਿਆ ਨਜ਼ਾਰਾ ਫਲਾਂ ਦਾ। ਆਹ ਬੂਟੇ ਦੀ ਤੁਸੀਂ ਦੇਖੋ ਕਿੰਨੀ ਪਿਆਰੀ ਸ਼ਾਨਦਾਰ ਬੂਟਾ ਜਿਹੜਾ, ਆਹ ਦੇਖੋ।